ਕੇਂਦਰੀ ਰਾਜ ਮੰਤਰੀ Ravneet ਸਿੰਘ ਬਿੱਟੂ ਨੇ ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ। ਮੁੱਖ ਮੰਤਰੀ ਵੱਲੋਂ ਪੰਜਾਬ ਪੁਲਿਸ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਇਹ ਜ਼ਿਕਰ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਕੀਤਾ ਗਿਆ। ਦੇਖੋ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਹੋਰ ਕੀ ਕੁਝ ਕਿਹਾ।
ਪੁਲਿਸ ਦੇ ਅ, ਸ- ਹੌ- ਹੌਲਦਾਰ ਸਾਹਿਬਾਨ, ਏਐਸਆਈ ਦਸ ਹਜ਼ਾਰ ਬਦਲਤੇ ਤੇ ਤੁਸੀਂ ਅੰਦਾਜ਼ਾ ਲਾਓ ਉਹ ਕੀ ਕਹਿ ਕੇ ਬਦਲਿਆ ਮੁੱਖ ਮੰਤਰੀ ਨੇ ਬਈ ਜਿਹੜਾ ਨਸ਼ੇ ਦਾ ਲੈਣ ਦੇਣਾ ਨੈਕਸਸ ਆ, ਉਹ ਇਹਨਾਂ ਦੇ ਨਾਲ ਆ। ਤੇ ਤੁਸੀਂ ਅੰਦਾਜ਼ਾ ਲਾਓ ਕਿੱਡੀ ਵੱਡੀ ਇੱਕ ਤੁਹਮਤ ਆ ਇੱਕ ਪੁਲਿਸ ਤੇ ਲਾਤੀ। ਤੇ ਅੱਜ ਪੁਲਿਸ ਕਿਹੜੇ ਮੂੰਹ ਨਾਲ ਲੋਕਾਂ ਦੇ ਮੂਹਰੇ ਕੋਲ ਜਾਊਗੀ, ਜਿਸ ਪੁਲਿਸ ਨੂੰ, ਜਿਸ ਵਰਦੀ ਨੂੰ ਉਸ ਮੁੱਖ ਮੰਤਰੀ, ਉਸ ਹੋਮ ਮਿਨਿਸਟਰ ਨੇ, ਉਸ ਸਰਕਾਰ ਨੇ ਕਹਿਤਾ ਵੀ ਇਹ ਨਸ਼ੇ ਦੇ ਵਪਾਰੀਆਂ ਰਲੇ ਹੋਏ ਨੇ? ਤੁਸੀਂ ਦੇਖੋ ਤਾਂ ਸਹੀ ਨਾ, ਇਹ ਪੁਲਿਸ ਜਿਹੜੀ ਆ ਹਮੇਸ਼ਾ ਅੱਤਵਾਦ ਨਾਲ ਲੜਦੀ ਰਹੀ ਆ। ਬਾਰਡਰ ਤੇ ਇਹ ਸਾਡੀ ਸਟੇਟ ਆ, ਪੁਲਿਸ ਨੇ ਕਦੇ ਸਿਰ ਨੀਵਾਂ ਨਹੀਂ ਕੀਤਾ। ਅੱਜ ਯਾਰ ਤੁਸੀਂ ਉਸ ਪੁਲਿਸ ਨੂੰ ਇਹ ਕਹਿਤਾ ਵੀ ਇਹ ਇਹ ਰਲੇ ਹੋਏ ਨੇ। ਕੁਝ ਦਿਨਾਂ ਵਿੱਚ ਹੀ ਉੱਥੇ ਦੀ ਸਰਕਾਰ ਬਿਹਾਰ ਦੀ ਤੇ ਸੀਬੀਆਈ ਉਹ ਸਾਰੀਆਂ ਚੀਜ਼ਾਂ ਮੂਹਰੇ ਰੱਖੇਗੀ ਵੀ ਕਿਸ ਤਰੀਕੇ ਨਾਲ ਇਹ ਤੇਜਸਵੀ ਯਾਦਵ ਨੇ, ਇਹਦੇ ਸਟਾਫ ਨੇ ਕਿਵੇਂ ਪੇਪਰ ਲੀਕ ਕੀਤਾ, ਕਿਵੇਂ ਪੇਪਰ ਵੇਚਿਆ। ਉਹ ਸਾਰੀਆਂ ਗੱਲਾਂ ਜਵਾਬ ਇਹਨਾਂ ਨੂੰ ਦੇਣੇ ਪੈਣੇ ਆ, ਕਿਉਂਕਿ ਗੜਬੜੀ ਹੈ ਜਿਹੜੀ ਉਹ ਇਹਨਾਂ ਨੇ ਕੀਤੀ ਆ। ਇਸ ਕਰਕੇ ਸਰਕਾਰ ਨੇ ਬਿਲਕੁਲ ਬੜੀ ਉੱਤੇ ਗੰਭੀਰ ਹੁੰਦੇ ਕਮੇਟੀ ਵੀ ਬਣਾਈ ਆ ਤੇ ਸੀਬੀਆਈ ਨੂੰ ਵੀ ਜਿਹੜਾ ਏ ਉਹ ਵੀ ਕੇਸ ਆ।
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ। ਮੁੱਖ ਮੰਤਰੀ ਵੱਲੋਂ ਪੰਜਾਬ ਪੁਲਿਸ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਇਹ ਜ਼ਿਕਰ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਕੀਤਾ ਗਿਆ। ਦੇਖੋ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਹੋਰ ਕੀ ਕੁਝ ਕਿਹਾ।
ਪੁਲਿਸ ਦੇ ਅ, ਸ- ਹੌ- ਹੌਲਦਾਰ ਸਾਹਿਬਾਨ, ਏਐਸਆਈ ਦਸ ਹਜ਼ਾਰ ਬਦਲਤੇ ਤੇ ਤੁਸੀਂ ਅੰਦਾਜ਼ਾ ਲਾਓ ਉਹ ਕੀ ਕਹਿ ਕੇ ਬਦਲਿਆ ਮੁੱਖ ਮੰਤਰੀ ਨੇ ਬਈ ਜਿਹੜਾ ਨਸ਼ੇ ਦਾ ਲੈਣ ਦੇਣਾ ਨੈਕਸਸ ਆ, ਉਹ ਇਹਨਾਂ ਦੇ ਨਾਲ ਆ। ਤੇ ਤੁਸੀਂ ਅੰਦਾਜ਼ਾ ਲਾਓ ਕਿੱਡੀ ਵੱਡੀ ਇੱਕ ਤੁਹਮਤ ਆ ਇੱਕ ਪੁਲਿਸ ਤੇ ਲਾਤੀ। ਤੇ ਅੱਜ ਪੁਲਿਸ ਕਿਹੜੇ ਮੂੰਹ ਨਾਲ ਲੋਕਾਂ ਦੇ ਮੂਹਰੇ ਕੋਲ ਜਾਊਗੀ, ਜਿਸ ਪੁਲਿਸ ਨੂੰ, ਜਿਸ ਵਰਦੀ ਨੂੰ ਉਸ ਮੁੱਖ ਮੰਤਰੀ, ਉਸ ਹੋਮ ਮਿਨਿਸਟਰ ਨੇ, ਉਸ ਸਰਕਾਰ ਨੇ ਕਹਿਤਾ ਵੀ ਇਹ ਨਸ਼ੇ ਦੇ ਵਪਾਰੀਆਂ ਰਲੇ ਹੋਏ ਨੇ? ਤੁਸੀਂ ਦੇਖੋ ਤਾਂ ਸਹੀ ਨਾ, ਇਹ ਪੁਲਿਸ ਜਿਹੜੀ ਆ ਹਮੇਸ਼ਾ ਅੱਤਵਾਦ ਨਾਲ ਲੜਦੀ ਰਹੀ ਆ। ਬਾਰਡਰ ਤੇ ਇਹ ਸਾਡੀ ਸਟੇਟ ਆ, ਪੁਲਿਸ ਨੇ ਕਦੇ ਸਿਰ ਨੀਵਾਂ ਨਹੀਂ ਕੀਤਾ। ਅੱਜ ਯਾਰ ਤੁਸੀਂ ਉਸ ਪੁਲਿਸ ਨੂੰ ਇਹ ਕਹਿਤਾ ਵੀ ਇਹ ਇਹ ਰਲੇ ਹੋਏ ਨੇ। ਕੁਝ ਦਿਨਾਂ ਵਿੱਚ ਹੀ ਉੱਥੇ ਦੀ ਸਰਕਾਰ ਬਿਹਾਰ ਦੀ ਤੇ ਸੀਬੀਆਈ ਉਹ ਸਾਰੀਆਂ ਚੀਜ਼ਾਂ ਮੂਹਰੇ ਰੱਖੇਗੀ ਵੀ ਕਿਸ ਤਰੀਕੇ ਨਾਲ ਇਹ ਤੇਜਸਵੀ ਯਾਦਵ ਨੇ, ਇਹਦੇ ਸਟਾਫ ਨੇ ਕਿਵੇਂ ਪੇਪਰ ਲੀਕ ਕੀਤਾ, ਕਿਵੇਂ ਪੇਪਰ ਵੇਚਿਆ। ਉਹ ਸਾਰੀਆਂ ਗੱਲਾਂ ਜਵਾਬ ਇਹਨਾਂ ਨੂੰ ਦੇਣੇ ਪੈਣੇ ਆ, ਕਿਉਂਕਿ ਗੜਬੜੀ ਹੈ ਜਿਹੜੀ ਉਹ ਇਹਨਾਂ ਨੇ ਕੀਤੀ ਆ। ਇਸ ਕਰਕੇ ਸਰਕਾਰ ਨੇ ਬਿਲਕੁਲ ਬੜੀ ਉੱਤੇ ਗੰਭੀਰ ਹੁੰਦੇ ਕਮੇਟੀ ਵੀ ਬਣਾਈ ਆ ਤੇ ਸੀਬੀਆਈ ਨੂੰ ਵੀ ਜਿਹੜਾ ਏ ਉਹ ਵੀ ਕੇਸ ਆ ਜਿਹੜਾ ਦੇ।
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ। ਮੁੱਖ ਮੰਤਰੀ ਵੱਲੋਂ ਪੰਜਾਬ ਪੁਲਿਸ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਇਹ ਜ਼ਿਕਰ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਕੀਤਾ ਗਿਆ। ਦੇਖੋ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਹੋਰ ਕੀ ਕੁਝ ਕਿਹਾ।
ਪੁਲਿਸ ਦੇ ਹੌਲਦਾਰ ਸਾਹਿਬਾਨ ਏਐਸਆਈ ਦਸ ਹਜ਼ਾਰ ਬਦਲਤੇ, ਤੇ ਤੁਸੀਂ ਅੰਦਾਜ਼ਾ ਲਾਓ ਉਹ ਕੀ ਕਹਿ ਕੇ ਬਦਲਿਆ ਮੁੱਖ ਮੰਤਰੀ ਨੇ ਬਈ ਜਿਹੜਾ ਨਸ਼ੇ ਦਾ ਲੈਣ ਦੇਣਾ ਨੈਕਸਸ ਆ, ਉਹ ਇਹਨਾਂ ਦੇ ਨਾਲ ਆ। ਤੇ ਤੁਸੀਂ ਅੰਦਾਜ਼ਾ ਲਾਓ ਕਿੱਡੀ ਵੱਡੀ ਇੱਕ ਤੁਹਮਤ ਆ ਇੱਕ ਪੁਲਿਸ ਤੇ ਲਾਤੀ। ਤੇ ਅੱਜ ਪੁਲਿਸ ਕਿਹੜੇ ਮੂੰਹ ਨਾਲ ਲੋਕਾਂ ਦੇ ਮੂਹਰੇ ਕੋਲ ਜਾਊਗੀ, ਜਿਸ ਪੁਲਿਸ ਨੂੰ, ਜਿਸ ਵਰਦੀ ਨੂੰ ਉਸ ਮੁੱਖ ਮੰਤਰੀ, ਉਸ ਹੋਮ ਮਿਨਿਸਟਰ ਨੇ, ਉਸ ਸਰਕਾਰ ਨੇ ਕਹਿਤਾ ਵੀ ਇਹ ਨਸ਼ੇ ਦੇ ਵਪਾਰੀਆਂ ਰਲੇ ਹੋਏ ਨੇ। ਤੁਸੀਂ ਦੇਖੋ ਤਾਂ ਸਹੀ ਨਾ, ਇਹ ਪੁਲਿਸ ਜਿਹੜੀ ਆ ਹਮੇਸ਼ਾ ਅੱਤਵਾਦ ਨਾਲ ਲੜਦੀ ਰਹੀ ਆ। ਬਾਰਡਰ ਤੇ ਇਹ ਸਾਡੀ ਸਟੇਟ ਆ, ਪੁਲਿਸ ਨੇ ਕਦੇ ਸਿਰ ਨਹੀਂ ਮਾਨੀ ਕੀਤਾ। ਅੱਜ ਯਾਰ ਤੁਸੀਂ ਉਸ ਪੁਲਿਸ ਨੂੰ ਇਹ ਕਹਿਤਾ ਵੀ ਇਹ ਇਹ ਰਲੇ ਹੋਏ ਨੇ। ਕੁਝ ਦਿਨਾਂ ਵਿੱਚ ਹੀ ਉੱਥੇ ਦੀ ਸਰਕਾਰ ਬਿਹਾਰ ਦੀ ਤੇ ਸੀਬੀਆਈ ਉਹ ਸਾਰੀਆਂ ਚੀਜ਼ਾਂ ਮੂਹਰੇ ਰੱਖੇਗੀ ਵੀ ਕਿਸ ਤਰੀਕੇ ਨਾਲ ਇਹ ਤੇਜਸਵੀ ਯਾਦਵ ਨੇ, ਇਹਦੇ ਸਟਾਫ ਨੇ ਕਿਵੇਂ ਪੇਪਰ ਲੀਕ ਕੀਤਾ, ਕਿਵੇਂ ਪੇਪਰ ਵੇਚਿਆ। ਉਹ ਸਾਰੀਆਂ ਗੱਲਾਂ ਜਵਾਬ ਇਹਨਾਂ ਨੂੰ ਦੇਣੇ ਪੈਣੇ ਆ, ਕਿਉਂਕਿ ਗੜਬੜੀ ਆ ਜਿਹੜੀ ਉਹ ਇਹਨਾਂ ਨੇ ਕੀਤੀ ਆ। ਇਸ ਕਰਕੇ ਸਰਕਾਰ ਨੇ ਬਿਲਕੁਲ ਬੜੀ ਉੱਤੇ ਗੰਭੀਰ ਹੁੰਦੇ ਕਮੇਟੀ ਵੀ ਬਣਾਈ ਆ ਤੇ ਸੀਬੀਆਈ ਨੂੰ ਵੀ ਜਿਹੜਾ ਏ ਉਹ ਵੀ ਕੇਸ ਆ ਜਿਹੜਾ ਦੇ।